Hello, Sat Shree Aakal ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਟਾਈਮ ਵੱਜ ਹੋ ਗਿਆ ਜੀ ਸ਼ਾਮ, ਦੁਪਹਿਰ ਦੇ ਦੋ ਵੱਜ ਗਏ। ਬੱਚੇ ਆਉਣ ਵਾਲੇ, ਆਪਾਂ ਉਹਨਾਂ ਨੂੰ ਬਣਾਉਂਦੇ ਹਾਂ ਜੀ ਮੇਥੇ ਵਾਲੇ ਪਰੌਂਠੇ। ਦੇਖਦੇ ਹਾਂ ਜੇ ਆ ਕੇ ਖਾਣਗੇ ਅੱਜ। ਅੱਜ ਫਸਟ ਟਾਈਮ ਨਾ ਮੈਂ ਉਹਨਾਂ ਨੂੰ ਰੋਟੀ ਪਾਈ ਹੈ, ਨਹੀਂ ਤਾਂ ਉਹ ਪਰੌਂਠੇ ਲੈ ਕੇ ਜਾਂਦੇ ਆ। ਅੱਜ ਮੈਂ ਰੋਟੀ ਪਾਤੀ, ਮੈਂ ਕਿਹਾ ਪਤਾ ਨਹੀਂ ਖਾ ਕੇ ਆਉਣਗੇ ਕਿ ਨਹੀਂ, ਇਸ ਕਰਕੇ ਮੈਂ ਕਿਹਾ ਚਲ ਬਣਾ ਦਿੰਦੇ ਆ ਉਹਨੂੰ ਪਰੌਂਠੇ, ਕਿਉਂਕਿ ਉਹ ਪਰੌਂਠੇ ਹੀ ਖਾਣਗੇ ਆ ਕੇ। ਹਾਂਜੀ, ਮੈਂ ਥੋੜ੍ਹਾ ਜਿਹਾ ਮੱਕੀ ਦਾ ਅਤੇ ਥੋੜ੍ਹਾ ਜਿਹਾ ਕਣਕ ਦਾ ਪਾ ਕੇ ਜੀ ਮਿਕਸ ਜੇ ਕਰਕੇ ਬਣਾ ਰਹੇ ਹਾਂ ਜੀ ਆਪਾਂ। ਜ਼ਿਆਦਾ ਮੱਕੀ ਦਾ ਪਾਓ ਤਾਂ ਫਿਰ ਟੁੱਟ ਜਾਂਦੇ ਜੀ ਪਰੌਂਠੇ, ਅਤੇ ਮੈਂ ਲੂਣ ਮਿਰਚ ਆਪਣੇ ਸਵਾਦ ਅਨੁਸਾਰ ਪਾ ਲਿਆ। ਦੇਖਿਓ ਕਿੰਨਾ ਸੋਹਣਾ ਲੱਗਦਾ ਪੀਲਾ ਤੇ ਹਰਾ ਨਾ ਕਲਰ ਦਾ ਕੰਬੀਨੇਸ਼ਨ। ਚਲੋ ਜੀ, ਹੁਣ ਆਪਾਂ ਬਣਾਉਂਦੇ ਮੇਥੇ ਵਾਲੇ ਪਰੌਂਠੇ। ਬਸ ਬੱਚੇ ਆਉਣ ਵਾਲੇ ਆਪਣੇ। ਚੱਲ ਨਵਜੋਤ, ਖਾ ਲਾ ਪੁੱਤ। ਹਾਂਜੀ, ਆ ਲਓ ਜੀ ਮੇਥੇ ਦੀਆਂ ਰੋਟੀਆਂ, ਮੇਥੇ ਵਾਲੇ ਪਰੌਂਠੇ ਤੇ ਚਾਹ ਦੇ ਨਾਲ
ਮੂੰਗਫਲੀ।
ਚਾਹ ਤੇ ਮੇਥੇ ਦੀਆਂ ਰੋਟੀਆਂ, ਮੇਥੇ ਵਾਲੇ ਪਰੌਂਠੇ ਖਾਓ ਜੀ। Gurleen, ਖਾ ਲਾ ਪੁੱਤ। ਨਵਜੋਤ, ਇਹਨਾਂ ਖਿਲਾਰ ਜੇ ਨਾ ਪੁੱਤ।
ਮੰਮਾ, ਮੈਂ ਪਹਿਲਾਂ ਆ ਕਰਿਆ ਮੈਂ।
ਜਾਂ ਰੋਜ਼ ਹੀ ਤੂੰ ਰੋਟੀ ਠੰਡੀ ਕਰਦਾ ਪੁੱਤ। ਚੱਲ ਖਾ ਲਾ।
ਚਮਚਾ ਲੈ।
Gurleen, ਤੇਰਾ ਕੱਪ ਪੁੱਤ ਉਹ ਆ, ਚਾਹ ਪੀ ਲਿਆ ਕਰ, ਐ ਨਾ ਕਰਿਆ ਕਰ। ਜੇ ਤੇਰਾ ਸਿਰ ਦੁਖਦਾ ਨਾ, ਤੂੰ ਚਾਹ ਪੀ ਲੈ ਪੁੱਤ ਘੁੱਟ।
ਚਮਚਾ ਨਹੀਂ ਹੈਗਾ।
ਆ ਜੀ ਮੈਂ ਨਾ ਦੋ ਆਪ ਦੇ ਲਈ ਪਾਣੀ ਹੱਥੀਆਂ ਲਾਈਆਂ ਸੀਗੀਆਂ, ਇਹ ਤਾਂ ਖਾਂਦੇ ਨਹੀਂ ਪਾਣੀ ਹੱਥੀ, ਇਹਨਾਂ ਨੂੰ ਤਾਂ ਮੈਂ ਬੇਲ ਕੇ ਬਣਾਤੀ ਸੀ, ਚਾਹ ਦੇ ਨਾਲ ਬਹੁਤ ਸਵਾਦ ਲੱਗਣਗੇ ਜੀ। ਆਹ ਦੇਖ ਲਓ ਜੀ ਨਵਜੋਤ ਦੇ ਕੰਮ, ਕਿਵੇਂ ਮੂੰਗਫਲੀ ਖਿਲਾਰ ਕੇ ਭੱਜ ਗਿਆ ਬਾਹਰੇ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ। Bye bye.